ਤਸਵੀਰਾਂ ਤੁਹਾਨੂੰ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ, ਮੱਲਾਂ ਵਾਲਾ ਖਾਸ ਤੋਂ ਸਾਂਝੀਆਂ ਕਰ ਰਹੇ ਹਾਂ। ਲਗਾਤਾਰ ਜਿਹੜੀਆਂ ਹੜ੍ਹ ਪੀੜਤ ਏਰੀਏ ਦੇ ਵਿੱਚ ਜਿਹੜੀ ਦੁੱਖ ਭਰੀ ਭਰਮਾਰ ਚੱਲ ਰਹੀ ਏ, ਉਹਨਾਂ ਹਾਲਾਤਾਂ ਦੇ ਵਿੱਚ ਜਿਹੜਾ ਉਹ ਹੜ੍ਹ ਪੀੜਤ ਏਰੀਆ ਗੁਜ਼ਰਿਆ, ਲਗਾਤਾਰ ਉਹਨਾਂ ਲਈ ਜਿਹੜੀਆਂ ਸੁੱਖ ਸੁਵਿਧਾਵਾਂ ਜਿਹੜੀਆਂ ਜੋ ਮਦਦ ਲਈ ਲੋਕ ਪਹੁੰਚ ਰਹੇ ਨੇ ਵੱਡੀ ਗਿਣਤੀ ਦੇ ਵਿੱਚ। ਦੇਖ ਸਕਦੇ ਹੋ ਦਰਜਨ ਤੋਂ ਵੱਧ ਟਰੈਕਟਰ ਟਰਾਲੀਆਂ, ਜਿਨ੍ਹਾਂ ਦੇ ਵਿੱਚ ਤੂੜੀ, ਚਾਰਾ ਵਗੈਰਾ ਜਾਂ ਪੀਣ ਵਾਲਾ ਪਾਣੀ ਜਿਹੜਾ ਹੈਗਾ, ਸਾਰੀ ਸਮੱਗਰੀ ਜਿਹੜੀ ਇਕੱਤਰ ਕਰਕੇ ਮੱਲਾਂ ਵਾਲਾ ਖਾਸ ਤੋਂ ਜਿਹੜੇ ਪ੍ਰਧਾਨ ਮਹਾਵੀਰ ਸਿੰਘ ਜੀ, ਵਿਸ਼ੇਸ਼ ਤੌਰ ਤੇ ਜਿਹੜਾ ਇਹਨਾਂ ਦੀ ਪੂਰੀ ਟੀਮ ਦਾ ਉਪਰਾਲਾ ਹੈਗਾ ਕਿ ਉਹਨਾਂ ਲੋਕਾਂ ਤੱਕ ਜਿਹੜੀ ਮਦਦ ਪਹੁੰਚਾਈ ਜਾਵੇ। ਲਗਾਤਾਰ ਇਸ ਏਰੀਏ ਦੇ ਵਿੱਚ ਜਿਹੜੇ ਇਹ ਸੇਵਾਵਾਂ ਨਿਭਾ ਰਹੇ ਸੀ, ਲਗਾਤਾਰ ਉਹਨਾਂ ਲੋਕਾਂ ਦੇ ਨਾਲ ਜਿਹੜਾ ਦੁੱਖ ਵੰਡਾ ਰਹੇ ਸੀ। ਸਾਡੇ ਨਾਲ ਬਹੁਤ ਸਾਰੇ ਸੱਜਣ ਹੈਗੇ ਨੇ, ਬਰਾੜ ਸਾਹਿਬ ਬਹੁਤ ਦੂਰੋਂ ਪਹੁੰਚੇ ਹੋਏ ਨੇ ਲਗਾਤਾਰ ਆਪਣੀ ਸੇਵਾ ਲੈ ਕੇ। ਅਸੀਂ ਮਹਾਂਵੀਰ ਜੀ ਨਾਲ ਗੱਲਬਾਤ ਕਰਾਂਗੇ, ਸੇਵਾ ਹੈਗੀ ਕਿਹੜੇ ਕਿਹੜੇ ਏਰੀਏ ਦੇ ਵਿੱਚ ਜਿਹੜੀ ਅੱਜ ਪ੍ਰੋਵਾਈਡ ਕੀਤੀ ਜਾਵੇਗੀ, ਵੰਡੀ ਜਾਵੇਗੀ, ਕਿਸ ਤਰ੍ਹਾਂ ਜਿਹੜਾ ਇਹਨਾਂ ਦਾ ਅੱਗੇ ਸ਼ਡਿਊਲ ਕਿਸ ਤਰ੍ਹਾਂ ਚੱਲੂਗਾ। ਮਹਾਂਵੀਰ ਜੀ, ਕੀ ਜਿਹੜੀ ਸੇਵਾ ਹੈਗੀ ਹੈ ਕਿਸ ਏਰੀਏ ਦੇ ਵਿੱਚ ਜਿਹੜੀ ਲਿਜਾ ਰਹੇ ਹੋ ਜੀ?
ਸਭ ਤੋਂ ਪਹਿਲਾਂ ਸਾਰੇ ਇਲਾਕਾ ਨਿਵਾਸੀ ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਆਪਾਂ ਫਤਿਹ ਵਾਲਾ, ਆਲੇ ਵਾਲਾ, ਤੰਨਾ ਬੱਗਾ, ਨਾਲ ਮਾਸ਼ੀਕੇ, ਨਾਲ ਸਭਰਾਵਾਂ ਪਿੰਡ ਅਤੇ ਤਕਰੀਬਨ ਆਪਣੇ ਜੀਰੇ ਹਲਕੇ ਦੇ ਚਾਰ ਜ਼ੋਨ ਆ, ਜਿਹੜੇ ਮੰਨ ਲਓ ਸਤਲੁਜ ਬਿਆਸ ਦੇ ਪਾਣੀ ਹੇਠ ਆ ਜ਼ਿਆਦਾ, ਅਤੇ ਕਿਉਂਕਿ ਸਾਰੇ ਇਲਾਕੇ 'ਚ ਘੁੰਮ ਨਹੀਂ ਸਕਦੇ ਜਿੰਨੇ ਜੋਗੇ ਜਿੱਥੇ ਹੈ ਨਾ, ਵੀ ਆਪਦੇ ਇਲਾਕੇ ਨੇੜੇ ਨੇੜੇ 'ਤੇ ਵੀ ਆਪਾਂ ਸੇਵਾ ਕਰੀਏ ਅਤੇ ਤਾਂ ਵੀ ਨਹੀਂ ਨਹੀਂ ਮੁੱਕਦੀ ਗੀ।
ਜੀ। ਜੀ। ਜੀ ਜੀ। ਜੀ ਜੀ। ਜੀ। ਜੀ ਜੀ।
ਅਤੇ ਅਸੀਂ ਫਤਿਹ ਵਾਲਾ, ਆਲੇ ਵਾਲਾ ਅਤੇ ਸਭਰਾਵਾਂ ਤੱਕ ਜਾ ਰਹੇ ਹਾਂ ਉੱਧਰੋਂ।
ਜੀ, ਹਾਲਾਤ ਤੁਸੀਂ ਦੇਖਿਓ, ਇਲਾਕਾ ਇਲਾਕੇ ਦੇ ਵਿੱਚ ਗੁਜ਼ਰੇ ਹੋ, ਲੋਕਾਂ ਨਾਲ ਜਿਹੜਾ ਮੇਲ ਮਿਲਾਪ ਕੀਤਾ, ਕਿਸ ਤਰ੍ਹਾਂ ਦੇ ਹਾਲਾਤ ਦੇਖਦੇ ਹੋ ਜੀ?
ਹਾਲਾਤ ਤਾਂ ਬਹੁਤ ਮਾੜੇ ਆ। ਅੱਗੇ ਦੋ ਹਜ਼ਾਰ ਤੇਈ ਦੀ ਜਿਹੜੀ ਕਰੋਪੀ ਸੀਗੀ, ਹਲੇ ਤਾਂ ਲੋਕਾਂ ਦੇ ਉਹ ਨਹੀਂ ਮਨ ਤੋਂ ਲੱਥੀ ਅਤੇ ਫਿਰ ਦੁਬਾਰਾ ਕਰੀ ਕਹਿਰ ਜਿਹੜਾ ਲੋਕਾਂ ਦੇ ਉੱਪਰ ਢਹਿ ਗਿਆ ਵਾ।
ਜੀ।
ਅਤੇ ਬਾਕੀ ਆਪਣੇ ਐਮ ਐਲ ਏ ਸ਼੍ਰੀ ਨਰੇਸ਼ ਕਟਾਰੀਆ ਜੀ, ਆਗੂ ਆਪਣੇ ਸ਼ੰਕਰ ਕਟਾਰੀਆ ਜੀ, ਪੂਰਾ ਲੋਕਾਂ ਦੇ ਨਾਲ ਤਨੋਂ ਮਨੋਂ ਸਾਥ ਦੇ ਰਹੇ ਆ।
ਜੀ ਜੀ।
ਅੱਜ ਘੱਟੋ ਘੱਟ ਸੌ ਡੇਢ ਸੌ ਟਰਾਲਾ ਜਿਹੜਾ ਹਲਕੇ ਦੇ ਵਿੱਚ ਸਾਰੇ ਰਾਸ਼ਨ ਲੈ ਕੇ ਹਰ ਥਾਂ 'ਤੇ ਪਹੁੰਚ ਰਹੇ ਆ ਅਤੇ ਕਿਸੇ ਗੱਲ ਦੀ ਕੋਈ ਕਮੀ ਨਹੀਂ ਆਉਂਦਿਆਂ।
ਜੀ ਜੀ।
ਬਸ ਇਹ ਆ ਕਿ ਵੀ ਹੁਣ ਆਪਾਂ ਧੀਰਜ ਹੀ ਕਰ ਸਕਦੇ ਹਾਂ ਅਤੇ ਰੱਬ ਅੱਗੇ ਕਿਸੇ ਦਾ ਜ਼ੋਰ ਵੀ ਨਹੀਂ ਹੈਗਾ ਗਾ।
ਜੀ ਜੀ। ਅੱਜ ਕੇ ਇਲਾਕੇ ਦੇ ਵਿੱਚ ਪਹੁੰਚ ਰਹੇ ਹੋ, ਕਿਸ ਤਰ੍ਹਾਂ ਜਿਹੜਾ ਪ੍ਰੋਸੈਸ ਲੰਮਾ ਚੱਲੇਗਾ, ਮਤਲਬ ਕਹਿ ਲਈਏ, ਜਾਂ ਕਿਸ ਤਰ੍ਹਾਂ ਚੱਲੂਗਾ, ਕਿਸ ਤਰ੍ਹਾਂ ਅੱਗੇ ਲੋਕਾਂ ਤੱਕ ਪਹੁੰਚਦਾ ਕਰੋਗੇ ਸੇਵਾ ਨੂੰ?
ਇੱਧਰ ਤਕਰੀਬਨ ਚਾਰ ਜ਼ੋਨ ਬਣਾਏ ਹੋਏ ਆ ਅਤੇ ਉਹ ਸਾਰੇ ਜ਼ੋਨਾਂ ਦੇ ਅਲੱਗ-ਅਲੱਗ ਟੀਮਾਂ ਬਿਠਾਈਆਂ ਵਾ ਅਤੇ ਉਹਨਾਂ ਤੱਕ ਰਾਸ਼ਨ ਜਿਹੜਾ ਲੋੜਵੰਦ ਨੂੰ ਜਿੱਦਾਂ ਵੀ ਆ ਕਿ ਵੀ ਉਹ ਅਪਰੋਚ ਕਰਾਂਗੇ।
ਜੋ ਟੀਮਾਂ ਬਿਠਾਈਆਂ ਗਈਆਂ। ਜੀ। ਜੀ। ਜੀ।
ਅਤੇ ਪਿਛਲੀ ਵਾਰ ਥੋੜ੍ਹਾ ਜਿਹਾ ਚਲੋ ਗਲਤ ਜਿਹੜੇ ਸ਼ਰਾਰਤੀ ਅਨਸਰ ਸੀਗੇ ਕਿ ਵੀ ਆਪਾਂ ਅੱਜ ਔਖੀ ਘੜੀ ਦੇ ਵਿੱਚ ਲੋੜਵੰਦਾਂ ਦੀ ਮਦਦ ਕਰੀਏ, ਅਤੇ ਇਹ ਨਹੀਂ ਗਾ ਕਿ ਆਪਾਂ ਆਖੀਏ ਯਾਰ ਵੀ ਮੈਂ ਆਪਦਾ ਸਾਲ ਦਾ ਰਾਸ਼ਨ ਜੋੜ ਲਾਂ, ਇਹ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ ਗੀਆਂ ਜਦੋਂ ਐਡੀ ਵੱਡੀ ਆਫਤ ਆਈ ਹੋਵੇ।
ਜੀ। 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 ਜੀ।
ਅਤੇ ਸਾਰੇ ਆਪਾਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਵੀ ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਸਹਿਯੋਗ ਕਰੀਏ ਆਪਾਂ ਸਾਰਿਆਂ ਦਾ।
ਜੀ ਜੀ। ਇਹ ਦੱਸਿਆ ਜਾ ਰਿਹਾ ਕਿ ਪੰਜਾਹ ਕਿੱਲੇ ਖੁਦ ਪ੍ਰਧਾਨ ਦੇ ਵੀ ਇਸ ਹੜ੍ਹ ਦੇ ਵਿੱਚ ਡੁੱਬੇ ਹੋਏ ਆ।
ਅਤੇ ਹਾਂਜੀ, ਮੇਰਾ ਆਪਦਾ ਝੋਨਾ ਦੋ ਹਜ਼ਾਰ ਤੇਈ 'ਚ ਵੀ ਸਾਰਾ ਖਤਮ ਹੋ ਗਿਆ ਸੀ, ਹੁਣ ਵੀ ਖਤਮ ਹੋ ਗਿਆ ਵਾ।
ਅੱਛਾ ਜੀ।
ਅਤੇ ਚਲੋ ਜਿੰਨੇ ਜੋਗੇ ਹੈਗੇ ਨਾਲ ਖੜ੍ਹੇ ਆ, ਆਪਣੇ ਭਰਾ ਨਾਲ ਖੜ੍ਹੇ ਆ ਸਾਰੇ, ਜਿਹੜੇ ਨਾਲ ਤਣੋ ਮਣੋ ਨਾਲ ਸਮਾਜ ਸੇਵੀ ਜਿਹੜੇ ਆਪਣੇ ਭਰਾ ਸਾਰੇ ਆਪਣਾ ਸਾਥ ਦੇ ਰਹੇ ਆ।
ਜੀ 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 ਇੱਕ ਵਾਰ ਟੀਮ ਜ਼ਰੂਰ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾ ਦਿੰਦੇ ਹਾਂ। ਟੀਮ ਦੇਖ ਸਕਦੇ ਹੋ ਕਿ ਸਾਰੀ ਇਕੱਤਰ ਜਿਹੜੀ ਟੀਮ ਹੈਗੀ ਏ, ਟਰੈਕਟਰ ਟਰਾਲੀਆਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਨੌਜਵਾਨ ਮੌਜੂਦ ਹੈਗੇ ਨੇ। ਸਾਡੇ ਨਾਲ ਬਰਾੜ ਸਾਹਿਬ ਹੈਗੇ ਨੇ ਹਾਜ਼ਰ। ਬਰਾੜ ਸਾਹਿਬ, ਕਿਸ ਤਰ੍ਹਾਂ ਜਿਹੜੀ ਕਿਸ ਜਗ੍ਹਾ ਤੋਂ ਜਿਹੜੀ ਸੇਵਾ ਲੈ ਕੇ ਆਏ ਹੋ ਅੱਜ?
ਹਾਂਜੀ ਵੀਰ, ਜਿੱਦਾਂ ਆਪਣੇ ਲੋਕਾਂ ਦਾ ਉੱਧਰ ਬਹੁਤ ਜ਼ਿਆਦਾ ਬੁਰਾ ਹਾਲ ਆ, ਅੱਜ ਅਸੀਂ ਪਸ਼ੂਆਂ ਵਾਸਤੇ ਚਾਰਾ, ਤੂੜੀ ਸਾਰਾ ਕੁਛ ਲੈ ਕੇ ਜਾਏ ਨੇ। ਅੱਗੇ ਸਟੈਪ ਬਾਏ ਸਟੈਪ ਜਿੱਦਾਂ ਅਗਲੇ ਹਫ਼ਤੇ ਤੱਕ ਅਸੀਂ ਵੀ ਜਿਹੜੇ ਵੀ ਉੱਥੇ ਸੁੱਕੇ ਦੁੱਧ ਦੀ, ਚਾਹ ਜਾਂ ਸੁੱਕੇ ਰਾਸ਼ਨ ਦੀ ਜਿੰਨੀ ਵੀ ਲੋੜ ਹੋਊਗੀ, ਪ੍ਰਧਾਨ ਸਾਹਿਬ ਨਾਲ ਗੱਲ ਕਰਕੇ ਅਸੀਂ ਉਵੇਂ ਲੈ ਕੇ ਆਵਾਂਗੇ ਜੀ।
ਜੀ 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 ਅੱਜ ਹਾਲਾਤਾਂ ਦਾ ਜਾਇਜ਼ਾ ਵੀ ਲਓਗੇ ਜੀ?
ਹਾਂਜੀ ਹਾਂਜੀ, ਅੱਗੇ ਵੀ ਵੀਰ ਵਰਗੇ ਜਾ ਕੇ ਆਏ ਆ, ਡੇਲੀ ਤਕਰੀਬਨ ਉਹਨਾਂ ਜਾਂਦੇ ਉਹਨਾਂ ਦੇ ਵਿੱਚ ਵਿਚਰਦੇ ਆ, ਇਹਨਾਂ ਨੂੰ ਪਤਾ ਲੱਗਦਾ ਰਹਿੰਦਾ ਵੀ ਆਹ ਚੀਜ਼ ਦੀ ਲੋੜ ਆ ਸਾਨੂੰ, ਉਹੀ ਚੀਜ਼ ਉੱਥੇ ਪ੍ਰੋਵਾਈਡ ਕਰਾਉਣੀ ਚਾਹੀਦੀ ਹੈ ਜੀ।
ਜੀ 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 ਇਹ ਸਾਡੇ ਨਾਲ ਐਮ ਸੀ ਸਾਹਿਬ ਮੌਜੂਦ ਹੈਗੇ ਨੇ। ਐਮ ਸੀ ਸਾਹਿਬ, ਕੀ ਕਹੋਗੇ, ਹਾਲਾਤ ਬਹੁਤ ਗੰਭੀਰ ਬਣੇ ਹੋਏ ਜੀ?
ਬਹੁਤ ਮਾੜੇ ਹਾਲਾਤ ਜੀ। ਦੋ ਹਜ਼ਾਰ ਤੇਈ ਹਾਲੇ ਭੁੱਲੇ ਨਹੀਂ ਸੀ ਤਾਂ ਦੋ ਹਜ਼ਾਰ ਪੱਚੀ ਆ ਕੇ ਫਿਰ ਹੜ੍ਹ ਆ ਗਏ ਨੇ।
ਜੀ।
ਅਤੇ ਅਸੀਂ ਤਾਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਮੰਨ ਕੇ ਚੱਲੋ ਸਾਰੇ ਇਲਾਕੇ ਨੂੰ ਕਿ ਸਹਿਯੋਗ ਦੇਣ, ਜਿਸ ਚੀਜ਼ ਦੀ ਲੋੜ ਪੈਂਦੀ ਉਹ ਚੀਜ਼ ਆਪਾਂ ਮੁਹੱਈਆ ਕਰਾਈਏ ਉੱਥੇ।
ਜੀ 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 ਜੀ
ਅਤੇ ਬਾਕੀ ਇਹ ਅਸੀਂ ਕਹਿੰਦੇ ਹਾਂ ਲੋਕਾਂ ਨੂੰ ਕਿ ਜੋੜਨ ਵਾਲੇ ਪਾਸੇ ਨਾ ਹੋਈਏ, ਕਿ ਪਿਛਲੀ ਵਾਰ ਇਸ ਬਹੁਤ ਸ਼ਿਕਾਇਤਾਂ ਆਈਆਂ, ਕਿਸੇ ਨੇ ਪੱਤੀ ਜੋੜ ਲਈ, ਕਿਸੇ ਨੇ ਕੁਛ ਜੋੜ ਲਿਆ, ਉਹ ਚੀਜ਼ਾਂ ਨਾ ਆਪਾਂ ਜੋੜੀਏ।
ਜੀ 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 ਜੀ
ਜਿਹੜੀ ਲੋੜ ਏ ਉਹ ਆਪਾਂ ਜਿੰਨੀ ਲੋੜ ਏ ਉਨੀ ਚੀਜ਼ ਲਈਏ ਅਤੇ ਹਰ ਇੱਕ ਘਰ ਤੱਕ ਆਪਾਂ ਰਾਸ਼ਨ ਪਹੁੰਚਾ ਸਕੀਏ।
ਜੀ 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 ਸੋ ਬਹੁਤ ਬਹੁਤ ਧੰਨਵਾਦ ਇਹਨਾਂ ਸੱਜਣਾ ਦਾ, ਕਿਉਂਕਿ ਮੈਂ ਖੁਦ ਵੀ ਹੜ੍ਹ ਪੀੜਤ ਹੈਗਾ। ਬਹੁਤ ਵੱਡੀ ਜਿਹੜੀ ਅੱਜ ਮਦਦ ਕਰਨ ਜਾ ਰਹੇ ਉਹਨਾਂ ਲੋਕਾਂ ਦੀ। ਕੀ ਕਹੋਗੇ ਬਾਊ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਾਂ ਇਹੋ ਕਹਾਂਗਾ, ਸਾਡਾ ਮਹਾਂਵੀਰ ਬੱਚਾ ਬਾਊ ਨਰੇਸ਼ ਜੀ, ਸਾਡੇ ਸ਼ੰਕਰ ਜੀ ਬਹੁਤ ਹੀ ਉਪਰਾਲੇ ਕੀ ਕਰ ਰਹੇ ਨੇ। ਅੱਜ ਅਸੀਂ ਇੱਥੋਂ ਮੱਲਾਂ ਵਾਲੇ ਤੋਂ ਸਾਡਾ ਪ੍ਰਧਾਨ ਤੂੜੀ ਚੋਕਰ ਲੈ ਕੇ ਚੱਲੇ ਹਾਂ। ਪਾਣੀ ਦੀ ਜੋ ਆ ਸੇਵਾ ਇਹ ਹਰ ਬੰਦੇ ਤੱਕ ਪਹੁੰਚੇਗੀ।
ਜਿਹੜੀ ਸੇਵਾ।
ਮੇਰੀ ਇਹੋ ਹੱਥ ਬੰਨ੍ਹ ਕੇ ਬੇਨਤੀ ਆ ਵੀ ਪਿਛਲੀ ਤਰ੍ਹਾਂ ਮੇਰੇ ਵੀਰ ਜਿਹੜੇ ਇੱਧਰ ਦੇ ਆ, ਕਿ ਉਹਨਾਂ ਦਾ ਵਿਚਾਰਿਆਂ ਨੇ ਦੇਣ ਲੈਣਾ ਹੀ ਲੈਣਾ ਰਾਸ਼ਨ, ਅਤੇ ਜਿਹੜੇ ਐਵੇਂ ਲੈਂਦੇ ਨੇ ਰਾਸ਼ਨ ਉਹਨਾਂ ਵਾਸਤੇ ਚੰਗਾ ਕੰਮ ਨਹੀਂ।
ਜੀ
ਉਹਨਾਂ ਨੂੰ ਚਾਹੀਦਾ ਸਗੋਂ ਮਦਦ ਕਰਨੀ, ਹਾਂ ਮਦਦ ਕਰੋ ਸਾਰੇ ਰਲ ਕੇ।
ਜੀ ਜੀ
ਇਹ ਸਾਡਾ ਮਹਾਂਵੀਰ ਬੱਚਾ ਵੇਖ ਲਓ, ਬੱਚਾ ਪਰ ਸੋਚ ਇਹਦੀ ਬਹੁਤ ਵੱਡੀ ਆ, ਸਾਰਿਆਂ ਨੂੰ ਨਾਲ ਲੈ ਕੇ ਚੱਲਦਾ, ਬਹੁਤ ਸੇਵਾ ਲਈ ਆ ਰਹੇ ਆ ਜੀ।
ਜੀ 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 ਅੱਜ ਸੇਵਾ ਲਈ ਜਾ ਰਹੇ ਹੋ? ਜੀ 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 ਬਹੁਤ ਬਹੁਤ ਧੰਨ ਡਾਕਟਰ ਸਾਹਿਬ, ਕੀ ਕਹੋਗੇ, ਅੱਗੇ ਕਿਸ ਤਰ੍ਹਾਂ ਜਿਹੜਾ ਪ੍ਰੋਸੈਸ ਚਲਾਇਆ ਜਾਵੇਗਾ ਜੀ?
ਹਾਂ ਬਹੁਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਵੇਖੋ, ਤਕਰੀਬਨ ਤਾਂ ਕੰਮ ਜਿਹੜਾ ਹੋਇਆ ਪਾਣੀ ਆਉਣ ਕਰਕੇ ਗਲਤ ਹੋਇਆ। ਤੇਈ 'ਚ ਵੀ ਤੁਹਾਨੂੰ ਪਤਾ ਮਾਰ ਬਹੁਤ ਪਈ ਲੋਕਾਂ ਨੂੰ, ਹੈ ਨਾ।
ਜੀ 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 ਜੀ
ਹੁਣ ਵੀ ਜਿਹੜੀ ਇਹ ਮਾਰ ਦੇ ਹੇਠ ਬਹੁਤ ਜ਼ਿਆਦਾ ਇਲਾਕਾ ਆਪਣਾ ਆਇਆ ਹੋਇਆ ਵਾ।
ਜੀ ਜੀ
ਤਕਰੀਬਨ ਝੋਨੇ ਝਾਨੇ ਦਾ ਤੁਹਾਨੂੰ ਪਤਾ ਸਭ ਖਤਮ ਹੀ ਹੋ ਗਏ ਆ, ਪਰ ਫਿਰ ਵੀ ਜਿੰਨੇ ਜੋਗੇ ਹੈਗੇ ਆ ਭੈਣ ਭਰਾ ਸਾਰੇ ਨਾਲ ਰਲ ਮਿਲ ਕੇ ਸੇਵਾ ਦੀ ਪਹਿਲਾਂ ਵੀ ਕਰਦੇ ਰਹੇ ਆ, ਹੁਣ ਵੀ ਕਰਨ ਰਹੇ ਆ।
ਜੀ ਜੀ ਜੀ
ਚਲ ਲੋੜਵੰਦਾਂ ਨੂੰ ਅਸੀਂ ਲੈ ਕੇ ਵੋਟ ਲੈ ਕੇ ਲੋੜਵੰਦਾਂ ਨੂੰ ਜਿੱਥੇ ਕੋਈ ਜ਼ਰੂਰਤ ਹੈਗੀ, ਕੋਈ ਮੈਡੀਸਿਨ ਦੀ ਜ਼ਰੂਰਤ ਆ, ਕੋਈ ਪਾਣੀ ਦੀ ਜ਼ਰੂਰਤ ਆ, ਕੋਈ ਜਿਸ ਵੀ ਚੀਜ਼ ਦੀ ਜ਼ਰੂਰਤ ਆ, ਡੰਗਰਾਂ ਦੇ ਚਾਰੇ ਦੀ ਜ਼ਰੂਰਤ ਆ, ਤੇ ਪਹੁੰਚਦਾ ਕਰਾਂਗੇ ਅਸੀਂ।
ਜੀ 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 ਬਹੁਤ ਬਹੁਤ ਧੰਨਵਾਦ ਇਹਨਾਂ ਸੱਜਣਾ ਦਾ ਜਿਹੜੇ ਅੱਜ ਹੜ੍ਹ ਪੀੜਤ ਏਰੀਏ ਦੇ ਵਿੱਚ ਪਹੁੰਚ ਰਹੇ ਆ। ਟਰੈਕਟਰ ਦੇ ਸਕਦੇ ਹੋ ਲਗਾਤਾਰ ਕਤਾਰ ਦੇ ਵਿੱਚ ਲੱਗੇ ਹੋਏ ਆ। ਵੱਡੀ ਗਿਣਤੀ ਦੇ ਵਿੱਚ ਸਹਿਯੋਗ ਕੀਤਾ ਗਿਆ ਇਹਨਾਂ ਨੌਜਵਾਨਾਂ ਦੇ ਵੱਲੋਂ, ਖਾਸ ਤੌਰ ਤੇ ਮਾਰਕੀਟ ਕਮੇਟੀ ਚੇਅਰਮੈਨ ਸਰਦਾਰ ਮਹਾਂਵੀਰ ਸਿੰਘ ਜੀ ਵੱਲੋਂ। ਸੋ ਰਵਾਨਾ ਕੀਤੀ ਕੀਤੇ ਜਾ ਰਹੇ ਨੇ ਹੜ੍ਹ ਪੀੜਤ ਖੇਤਰ ਦੇ ਵੱਲ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ, ਆਪਣਾ ਸਹਿਯੋਗ ਜ਼ਰੂਰ ਦੇਣਾ ਵੱਧ ਤੋਂ ਵੱਧ ਇਹਨਾਂ ਲੋਕਾਂ ਵਾਸਤੇ ਜੋ ਅੱਜ ਬੜੇ ਗੰਭੀਰ ਹਾਲਾਤਾਂ ਦੇ ਵਿੱਚ ਗੁਜ਼ਰ ਰਹੇ ਨੇ। ਹਾਂਜੀ,
ਨਗਰ ਪੰਚਾਇਤ ਦਾ ਪ੍ਰਧਾਨ।
ਜੀ ਜੀ। ਸੋ ਵੱਧ ਤੋਂ ਵੱਧ ਤਸਵੀਰਾਂ ਸਾਡਾ ਫਰਜ਼ ਬਣਦਾ ਕਿ ਅਸੀਂ ਸ਼ੇਅਰ ਕਰੀਏ। ਸੋ ਇੱਕ ਵਾਰੀ ਨਜ਼ਰ ਜ਼ਰੂਰ ਮਰਾ ਦਿਓ ਕਿ ਕਿੰਨੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਨੌਜਵਾਨ ਵੀ ਇਕੱਤਰ ਹੋਏ ਨੇ। ਸੋ ਹਰਾ ਚਾਰਾ, ਚੋਕਰ, ਤੂੜੀ ਜਾਂ ਫਿਰ ਕਹਿ ਲਈਏ ਕਿ ਪੀਣ ਵਾਲਾ ਪਾਣੀ, ਕਿਉਂਕਿ ਪੀਣ ਵਾਲਾ ਪਾਣੀ ਵੀ ਇਸ ਇਲਾਕੇ ਦੇ ਵਿੱਚ ਖਰਾਬ ਹੋ ਚੁੱਕਿਆ ਹੈ, ਬੋਰ ਵੀ ਖਰਾਬ ਹੋ ਚੁੱਕੇ ਨੇ। ਸੋ ਬਹੁਤ ਬਹੁਤ ਧੰਨਵਾਦ ਇਹਨਾਂ ਸੱਜਣਾ ਦਾ ਤੇ ਤੁਹਾਡਾ ਵੀ ਧੰਨਵਾਦ ਜੇਕਰ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਹੋ, ਮਦਦ ਪਹੁੰਚਾਉਂਦੇ ਹੋ ਇਹਨਾਂ ਇਲਾਕਿਆਂ ਦੇ ਵਿੱਚ। ਸੋ ਵੀਡੀਓ ਦੇ ਨਾਲ ਬਣੇ ਰਹੋ, ਨਵੀਂ ਅਪਡੇਟ ਜਲਦ ਲੈ ਕੇ ਹਾਜ਼ਰ ਹੋਵਾਂਗੇ।